ਸਤਨਾਮ ਜੀ, ਅਹ, ਸਿਆਸਤ ਬਹੁਤ ਹੀ ਉਥਲ-ਪੁਥਲ ਹੁੰਦੀ ਨਜ਼ਰ ਆ ਰਹੀ ਹੈ ਦੇਸ਼ ਦੀ। ਜੇ ਅ, ਚੰਡੀਗੜ੍ਹ ਦੀ ਗੱਲ ਕਰੀਏ, ਪਹਿਲਾਂ ਜ਼ੋਰ ਚੰਡੀਗੜ੍ਹ ਵੀ ਲੱਗਿਆ ਸੀ ਪਰ ਗੱਲ ਬਣੀ ਨਹੀਂ, ਤੇ ਫਿਰ ਉਹੀ ਪੱਤਾ ਫਿਰ ਅ, ਹਿਮਾਚਲ ਦੇ ਵਿੱਚ ਸਿੱਟਿਆ ਗਿਆ ਤੇ ਉੱਥੇ ਗੱਲ ਬਣ ਗਈ।
ਜੀ, ਵੱਡਾ ਘਮਸਾਨ ਆ ਜਿਹੜੀ ਦੇਸ਼ ਦੀ ਸਿਆਸਤ ਵਿੱਚ ਦਿਖਾਈ ਦੇ ਰਿਹਾ।
ਹੂੰ
ਚੰਡੀਗੜ੍ਹ ਦੀ ਮੇਅਰ ਦੀ ਚੋਣ ਲਈ ਬੀਜੇਪੀ ਨੇ ਕਿੱਡੇ ਕਿੱਡੇ ਪੱਤੇ ਖੇਡੇ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਸੁਪਰੀਮ ਕੋਰਟ ਕੋਈ ਵੀ ਫੈਸਲਾ ਜਿਹੜਾ ਸੁਣਾ ਸਕਦਾ, ਤਾਂ ਬੀਜੇਪੀ ਨੇ ਰਾਤੋਂ ਰਾਤ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਆ ਜਿਹੜੇ ਤੇ ਉਹ ਆਪਣੇ ਪੱਖ 'ਚ ਕਰ ਲਏ ਕਿ ਜੇ ਕੱਲ੍ਹ ਨੂੰ ਚੋਣ ਵੀ ਹੁੰਦੀ ਹੈ ਤਾਂ ਵੀ ਸਾਡਾ ਬਹੁਮਤ ਅਸੀਂ ਦਿਖਾ ਸਕਦੇ ਹਾਂ, ਅਸੀਂ ਆਰਾਮ ਨਾਲ ਮੇਅਰ ਦੀ ਚੋਣ ਜਿੱਤ ਸਕਦੇ ਹਾਂ। ਇਹ ਇੱਕ ਮੇਅਰ ਦੀ ਚੋਣ ਨੇ ਬਹੁਤ ਕੁਝ ਬਿਆਨ ਕੀਤਾ ਹੈ। ਸੁਪਰੀਮ ਕੋਰਟ ਨੇ ਇਸ ਵਿੱਚ ਦਖਲ ਦਿੱਤਾ, ਸੁਪਰੀਮ ਕੋਰਟ ਨੇ ਲੋਕਾਂ ਨੂੰ ਸ਼ੀਸ਼ਾ ਦਿਖਾਇਆ। ਹਿਮਾਚਲ 'ਚ ਜਦੋਂ ਰਾਜ ਸਭਾ ਦੀ ਸੀਟ ਜਿੱਤਣੀ ਸੀ, ਇੱਕ ਰਾਜ ਸਭਾ ਦੀ ਸੀਟ ਪਿੱਛੇ ਬੀਜੇਪੀ ਨੇ ਸਾਰਾ ਜਿਹੜਾ ਜੰਤਰ ਤੰਤਰ ਆ ਉਹ ਜੋ ਉੱਥੇ ਜੋੜ ਦਿੱਤਾ ਹੈ ਕਿ ਕਿਵੇਂ ਨਾ ਕਿਵੇਂ ਇਹ ਸੀਟ ਜਿੱਤਣੀ ਹੈ।
ਹੂੰ ਸਤਨਾਮ ਜੀ, ਅਹ, ਸਿਆਸਤ ਬਹੁਤ ਹੀ ਉਥਲ-ਪੁਥਲ ਹੁੰਦੀ ਨਜ਼ਰ ਆ ਰਹੀ ਹੈ ਦੇਸ਼ ਦੀ।
ਜੀ
ਜੇ ਅ, ਚੰਡੀਗੜ੍ਹ ਦੀ ਗੱਲ ਕਰੀਏ, ਪਹਿਲਾਂ ਜ਼ੋਰ ਚੰਡੀਗੜ੍ਹ ਵੀ ਲੱਗਿਆ ਸੀ ਪਰ ਗੱਲ ਬਣੀ ਨਹੀਂ, ਤੇ ਫਿਰ ਉਹੀ ਪੱਤਾ ਫਿਰ ਅ, ਹਿਮਾਚਲ ਦੇ ਵਿੱਚ ਸਿੱਟਿਆ ਗਿਆ ਤੇ ਉੱਥੇ ਗੱਲ ਬਣ ਗਈ।
ਹੂੰ ਜੀ ਵੱਡਾ ਘਮਸਾਨ ਆ ਜਿਹੜੀ ਦੇਸ਼ ਦੀ ਸਿਆਸਤ ਵਿੱਚ ਦਿਖਾਈ ਦੇ ਰਿਹਾ। ਖਾਸ ਕਰਕੇ ਜੇਕਰ ਚੰਡੀਗੜ੍ਹ ਤੋਂ ਸਟਾਰਟ ਕਰਦੇ ਹਾਂ, ਚੰਡੀਗੜ੍ਹ ਦੀ ਮੇਅਰ ਦੀ ਚੋਣ ਲਈ ਬੀਜੇਪੀ ਨੇ ਕਿੱਡੇ ਕਿੱਡੇ ਪੱਤੇ ਖੇਡੇ।
ਹੂੰ
ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਸੁਪਰੀਮ ਕੋਰਟ ਕੋਈ ਵੀ ਫੈਸਲਾ ਜਿਹੜਾ ਸੁਣਾ ਸਕਦਾ, ਤਾਂ ਬੀਜੇਪੀ ਨੇ ਰਾਤੋਂ ਰਾਤ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਆ ਜਿਹੜੇ ਉਹ ਖਰੀਦ ਲਏ, ਜੋ ਦੋਸ਼ ਲਗਾ ਰਹੇ ਆਮ ਆਦਮੀ ਪਾਰਟੀ ਵਾਲੇ, ਤੇ ਉਹ ਆਪਣੇ ਪੱਖ 'ਚ ਕਰ ਲਏ ਕਿ ਜੇ ਕੱਲ੍ਹ ਨੂੰ ਚੋਣ ਵੀ ਹੁੰਦੀ ਹੈ ਤਾਂ ਵੀ ਸਾਡਾ ਬਹੁਮਤ ਅਸੀਂ ਦਿਖਾ ਸਕਦੇ ਹਾਂ, ਅਸੀਂ ਆਰਾਮ ਨਾਲ ਮੇਅਰ ਦੀ ਚੋਣ ਜਿੱਤ ਸਕਦੇ ਹਾਂ।
ਜੀ। ਹੂੰ ਹੂੰ
ਇਹ ਇੱਕ ਮੇਅਰ ਦੀ ਚੋਣ ਨੇ ਬਹੁਤ ਕੁਝ ਬਿਆਨ ਕੀਤਾ ਹੈ। ਸੁਪਰੀਮ ਕੋਰਟ ਨੇ ਇਸ ਵਿੱਚ ਦਖਲ ਦਿੱਤਾ, ਸੁਪਰੀਮ ਕੋਰਟ ਨੇ ਲੋਕਾਂ ਨੂੰ ਸ਼ੀਸ਼ਾ ਦਿਖਾਇਆ।
ਹੂੰ
ਜਿਹੜੇ ਲੋਕ ਕਹਿ ਰਹੇ ਆ ਕਿ ਵੀ ਸੱਤਾਧਿਰ ਪਾਰਟੀ ਬੀਜੇਪੀ ਸਰਕਾਰ ਬਹੁਤ ਵਿਕਾਸ ਕਰ ਰਹੀ ਹੈ ਦੇਸ਼ ਦਾ, ਉਸ ਦੇ ਲਈ ਸੁਪਰੀਮ ਕੋਰਟ ਦੇ ਮੁੱਖ ਜੱਜ ਨੇ ਸਾਡੇ ਦੇਸ਼ ਦੇ ਚੀਫ ਜਿਹੜੇ ਡੀ ਵਾਈ ਚੰਦਰਚੂੜ, ਉਹਨਾਂ ਨੇ ਲੋਕਾਂ ਨੂੰ ਸ਼ੀਸ਼ਾ ਦਿਖਾਇਆ ਹੈ ਕਿ ਭਾਈ ਤੁਸੀਂ ਸਿਆਸਤ ਤੌਰ ਤੇ ਜਿਵੇਂ ਲੀਡਰਾਂ ਨੂੰ ਦੇਖ ਰਹੇ ਹੋ ਉਹ ਉਵੇਂ ਨਹੀਂ, ਉਸ ਤੋਂ ਪਰੇ ਨੇ।
ਹੂੰ ਹੂੰ
ਸਾਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿੱਤਾ ਸੁਪਰੀਮ ਕੋਰਟ 'ਚ ਜੋ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਹੋਇਆ।
ਪਰ ਉਹੀ ਸੇਮ ਹੋ ਗਿਆ ਹਿਮਾਚਲ ਦੇ ਵਿੱਚ ਉਹੀ ਚੀਜ਼।
ਤਾਂ ਜੀ ਅੱਗੇ ਚੱਲਦੇ ਹਾਂ ਹਿਮਾਚਲ ਵੱਲ।
ਹੂੰ
ਹਿਮਾਚਲ 'ਚ ਜਦੋਂ ਰਾਜ ਸਭਾ ਦੀ ਸੀਟ ਜਿੱਤਣੀ ਸੀ, ਇੱਕ ਰਾਜ ਸਭਾ ਦੀ ਸੀਟ ਪਿੱਛੇ ਬੀਜੇਪੀ ਨੇ ਸਾਰਾ ਜਿਹੜਾ ਜੰਤਰ ਤੰਤਰ ਆ ਉਹ ਜੋ ਉੱਥੇ ਜੋੜ ਦਿੱਤਾ ਹੈ ਕਿ ਕਿਵੇਂ ਨਾ ਕਿਵੇਂ ਇਹ ਸੀਟ ਜਿੱਤਣੀ ਹੈ।
ਹੂੰ
ਉਹ ਜਿੱਤ ਵੀ ਲਈ।
ਹੂੰ ਹੂੰ
ਕਿਵੇਂ ਜਿੱਤੀ ਉਹ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਆ ਕਿ ਛੇ ਵਿਧਾਇਕ ਆ ਜਿਹੜੇ ਉਹ ਕਾਂਗਰਸ ਪਾਰਟੀ ਦੇ ਪਾਰਟੀ ਤੋਂ ਦੂਰੀ ਬਣਾ ਗਏ, ਆਮ ਜਿਹੜੇ ਆਜ਼ਾਦ ਸੀਗੇ ਤਿੰਨ ਵਿਧਾਇਕ ਉਹ ਦੂਰੀ ਬਣਾ ਗਏ, ਨੌ ਵਿਧਾਇਕ ਆ ਜਿਹੜੇ ਉਹ ਕ੍ਰਾਸ VOTING ਕਰ ਗਏ।
ਹਾਂ ਤਿੰਨ। ਹੂੰ
ਕ੍ਰਾਸ VOTING ਜਿਹੜੀ ਆ ਬੀਜੇਪੀ ਨੂੰ ਪਾਈ ਗਈ ਪੈ ਗਈ। ਕ੍ਰਾਸ VOTING ਕਰਕੇ ਜਿਹੜੀ ਆ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਜਿਹੜਾ ਅਭਿਸ਼ੇਕ ਮਨੂ, ਉਹ ਜਿਹੜਾ ਹਾਰ ਗਿਆ।
ਹੂੰ
ਤਾਂ ਅਜਿਹੇ ਵਿੱਚ ਉੱਥੇ ਜਿਹੜੀ ਆ ਵੱਡੀ ਹਾਰ ਰਾਜ ਸਭਾ ਮੈਂਬਰ ਦੀ ਦੇਖੀ ਗਈ। ਹਾਲਾਂਕਿ ਇਹ ਵੀ ਦੇਖਣ 'ਚ ਦੇਖਣ ਦੀ ਗੱਲ ਹੈ ਕਿ ਕੁਝ ਸਮਾਂ ਜਿਹੜਾ ਵੋਟਾਂ 'ਚ ਰਹਿ ਗਿਆ, ਚੋਣ 'ਚ ਰਹਿ ਗਿਆ, ਲੋਕ ਸਭਾ ਦੀ ਚੋਣਾਂ 'ਚ, ਉਸ ਤੋਂ ਪਹਿਲਾਂ ਇਹ ਜੋੜ ਤੋੜ ਦੀ ਰਣਨੀਤੀ ਚੱਲ ਰਹੀ ਹੈ। ਜੇਕਰ ਫਿਰ ਜਿਹੜੀ ਸੱਤਾ ਧਿਰ ਪਾਰਟੀ ਬਣ ਜਾਂਦੀ ਹੈ ਬੀਜੇਪੀ, ਤਾਂ ਦੇਸ਼ ਵਿੱਚ ਚੋਣਾਂ ਦਾ ਕੀ ਹਾਲ ਹੋਏਗਾ, ਸਰਪੰਚ ਕਿਵੇਂ ਬਣਨਗੇ, ਚੇਅਰਮੈਨ ਕਿਵੇਂ ਬਣਨਗੇ ਲੋਕ ਸਭਾ ਜਿਹੜੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ, ਉਹ ਤੁਸੀਂ ਇਹਨਾਂ ਚੋਣਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ।
ਨਹੀਂ, ਪਰ ਇੱਥੇ ਜਿਵੇਂ ਹੁਣ ਚੰਡੀਗੜ੍ਹ ਵਾਲੀ ਗੱਲ ਹੋਈ ਸੀ ਤਾਂ ਗੱਠਜੋੜ ਨੇ ਇੱਕ ਪਾਸੇ ਤਾਂ ਜਵਾਬ ਦੇਤਾ ਕਿ ਹਾਂ ਅਸੀਂ ਹੈਗੇ ਆ ਤੇ ਅਸੀਂ ਖੜੇ ਆ, ਤੇ ਗੱਠਜੋੜ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਗੇ ਹੁਣ ਐਮਪੀ ਦੀਆਂ ਚੋਣਾਂ ਆਉਣੀਆਂ ਨੇ ਤਾਂ ਸਾਰੇ ਇਕੱਠੇ ਹੋਏ ਖੜੇ ਨੇ, ਕੀ ਬੀਜੇਪੀ ਤੇ ਭਾਰੀ ਪੈਣਗੇ ਕਿ ਨਹੀਂ?
ਇਹ ਲੋਕਾਂ ਦੇ ਹੱਥ 'ਚ ਹੈ ਕਿ ਉਹ ਬੀਜੇਪੀ ਨੂੰ ਮੋੜਵਾਂ ਜਵਾਬ ਦੇਣਗੇ, ਜਿਹੜਾ ਆਈਐਨਡੀਆਈਏ ਗੱਠਜੋੜ ਬਣਿਆ ਕਿ ਉਸ ਦੇ ਹੱਥ ਤਾਕਤ ਦੇਣਗੇ, ਇਹ ਲੋਕਾਂ ਦੇ ਹੱਥ 'ਚ ਹੈ। ਇਸ ਬਾਰੇ ਆਪਾਂ ਕੁਝ ਨਹੀਂ ਹਲੇ ਕਹਿ ਸਕਦੇ, ਉਹ ਚੋਣਾਂ ਤੈਅ ਕਰਨਗੀਆਂ। ਪਰ ਕੋਰਟ ਇੱਕ ਪਾਸੇ ਲੋਕਾਂ ਨੂੰ ਸ਼ੀਸ਼ਾ ਦਿਖਾ ਰਿਹਾ ਕਿ ਭਾਈ ਤੁਹਾਡੇ ਨਾਲ ਧੱਕਾ ਹੋ ਰਿਹਾ, ਆ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਰਹੇ ਹਾਂ, ਪਰ ਫਿਰ ਵੀ ਲੋਕ ਹਲੇ ਵੀ ਜਿਹੜੇ ਆ ਕਹਿੰਦੇ ਬੀਜੇਪੀ ਸਰਕਾਰ ਬਹੁਤ ਚੰਗੇ ਕੰਮ ਕਰ ਰਹੀ ਹੈ ਤੇ ਹਲੇ ਵੀ ਭਗਤ ਬਣੇ ਬੈਠੇ ਆ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਐਮਐਲਏ, ਜਿਹੜੀ ਸਰਕਾਰ ਲੋਕਾਂ ਨੇ ਚੁਣੀ ਹੋਵੇ, ਉਸ ਤੇ ਵੱਡਾ ਦਾਅ ਖੇਡ ਕੇ ਜਿਹੜੇ ਆਪਣੇ ਨਾਲ ਲਾ ਕੇ ਉੱਥੇ ਇੱਕ ਰਾਜ ਸਭਾ ਦੀ ਸੀਟ ਪਿੱਛੇ ਜਿਹੜੀ ਆ ਸਰਕਾਰ ਡੇਗਣ ਦੀ ਤਿਆਰੀ ਤੱਕ ਹੋ ਗਈ।
ਨਹੀਂ ਬਿਲਕੁਲ।
ਸੁਖਵਿੰਦਰ ਸੁੱਖੂ ਸਰਕਾਰ ਚਲਾ ਰਹੇ ਆ ਹਿਮਾਚਲ ਪ੍ਰਦੇਸ਼, ਇੱਕ ਸਾਲ ਹੋਇਆ, ਚੌਦਾਂ ਮਹੀਨੇ ਹੋਇਆ ਸਰਕਾਰ ਬਣਿਆ ਨੂੰ, ਤੇ ਅਜਿਹੇ ਵਿੱਚ ਉਹ ਸਰਕਾਰ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਤਾਂ ਉੱਥੇ ਹੀ ਜਿਵੇਂ ਮੂੰਹ ਦੀ ਖਾਣੀ ਚੰਡੀਗੜ੍ਹ ਵਿੱਚ ਪਈ ਬੀਜੇਪੀ ਨੂੰ, ਹੁਣ ਉੱਥੇ ਵੀ ਖਾਣੀ ਪੈ ਸਕਦੀ ਹੈ, ਕਿਉਂਕਿ ਉਹਨਾਂ ਨੇ ਜੇਕਰ ਛੇ ਜਿਹੜੇ ਵਿਧਾਇਕ ਨੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਐਮਐਲਏ ਦੀ, ਤਾਂ ਫਿਰ ਉਹ ਨਾ ਉੱਧਰ ਜੋਗੇ ਰਹਿਣੇ ਨਾ ਉੱਧਰ ਜੋਗੇ। ਇਸ ਕਰਕੇ ਇੱਥੇ ਦੋਵਾਂ ਪਾਸੋਂ ਤੋਂ ਬੀਜੇਪੀ ਫੇਰ ਜਿਹੜੀ ਆ ਘਿਰ ਗਈ ਆ। ਤਾਂ ਕਾਹਲੀ ਵਿੱਚ ਜਿਹੜੇ ਵੱਡੇ ਫੈਸਲੇ ਲਏ ਜਾ ਰਹੇ ਆ ਉਹ ਕਿਤੇ ਨਾ ਕਿਤੇ ਬੀਜੇਪੀ ਤੇ ਭਾਰੂ ਪੈ ਰਹੇ ਆ, ਤੇ ਲੋਕਾਂ ਨੂੰ ਜ਼ਰੂਰ ਸਮਝਣ ਦੀ ਲੋੜ ਹੈ ਕਿ ਜਿੱਥੇ ਇੱਕ ਪਾਸੇ ਹਰਿਆਣਾ ਤੇ ਪੰਜਾਬ ਦੇ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ ਹੈ ਤੇ ਦੂਜੇ ਪਾਸੇ ਆਪਣੇ ਪਾਲੇ ਨੂੰ ਵਧਾਉਣ ਦੇ ਲਈ, ਆਪਣੇ ਏਰੀਆ ਨੂੰ ਵਧਾਉਣ ਦੇ ਲਈ ਬੀਜੇਪੀ ਵੱਲੋਂ ਵੱਡੀਆਂ ਗੇਮਾਂ ਖੇਡੀਆਂ ਜਾ ਰਹੀਆਂ, ਵੱਡੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਕਿ ਕਿਵੇਂ ਨਾ ਕਿਵੇਂ ਸਰਕਾਰਾਂ ਨੂੰ ਡੇਗਿਆ ਜਾਵੇ।
ਦੇਖੋ, ਸਿਆਸਤ ਦੇ ਐਡੀ ਹੱਦ ਮੈਂ ਕਿਹਾ ਪਾਰ ਕਰ ਚੁੱਕੇ ਨੇ ਕਿ ਅਸਤੀਫਿਆਂ ਤੱਕ ਜਿਹੜੀ ਗੱਲ ਪਹੁੰਚ ਗਈ। ਹੁਣ ਸੁੱਖੂ ਦੇ ਖਿਲਾਫ ਜਿਹੜੀ ਗੱਲ ਫੈਲਾ ਦਿੱਤੀ ਕਿ ਉਹ ਅਸਤੀਫਾ ਦੇ ਰਹੇ, ਕਿਉਂਕਿ ਇਹਨਾਂ ਦੇ ਪਹਿਲਾਂ ਇੱਕ ਕੈਬਨਿਟ ਮਿਨਿਸਟਰ ਅਸਤੀਫਾ ਦੇ ਗਏ ਹਨਾ, ਉਹ ਕਹਿੰਦੇ ਨੇ ਕਿ ਮੇਰੇ ਨਾਲ ਗੱਲ, ਚਲੋ ਗਿਲੇ ਸ਼ਿਕਵੇ ਜੋ ਉਹਨਾਂ ਦੇ ਆਪਣੇ ਹੋਣੇ ਆ, ਪਰ ਸੁੱਖੂ ਬਾਰੇ ਇਹ ਗੱਲ ਜਦੋਂ ਸੁਣਨ ਨੂੰ ਮਿਲੀ ਕਿ ਅਸਤੀਫਾ ਦੇ ਤੇ ਫਿਰ ਉਹ ਆ ਗਏ ਮੀਡੀਆ ਮੂਹਰੇ, ਉਹਨਾਂ ਨੇ ਕਿਹਾ ਕਿ ਭਾਈ ਮੈਂ ਤਾਂ ਮੈਂ ਤਾਂ ਕੋਈ ਨਹੀਂ ਦਿੱਤਾ ਹੈਗਾ, ਮੈਂ ਤਾਂ ਖੜਾ।
ਇੱਥੇ ਸਭ ਤੋਂ ਅਹਿਮ ਗੱਲ ਉਦੋਂ ਸਾਹਮਣੇ ਆਈ ਜਦੋਂ ਵਿਰੋਧੀ ਧਿਰ ਦੇ ਨੇਤਾ ਜੈਰਾਮ ਠਾਕੁਰ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਅਸਤੀਫਾ ਮੁੱਖ ਮੰਤਰੀ ਨੇ ਉਹ ਦੇ ਦਿੱਤਾ ਹੈ, ਸੁਖਵਿੰਦਰ ਸੁੱਖੂ ਨੇ ਆਪਣਾ ਅਸਤੀਫਾ ਜਿਹੜਾ ਉਹ ਦੇ ਦਿੱਤਾ ਹੈ, ਤਾਂ ਮੀਡੀਆ 'ਚ ਗੱਲ ਆ ਗਈ, ਬਹੁਤ ਸਾਰੇ ਮੀਡੀਆ ਨੇ ਚਲਾ ਦਿੱਤੀ। ਤਾਂ ਅਜਿਹੇ ਵਿੱਚ ਸੁਖਵਿੰਦਰ ਸੁੱਖੂ ਸਾਹਮਣੇ ਆਏ ਕਿ ਭਾਈ ਮੈਂ ਤਾਂ ਅੰਦਰ ਵਿਧਾਨ ਸਭਾ 'ਚ ਬੈਠ ਕੇ ਸਾਡਾ ਬਜਟ ਸੈਸ਼ਨ ਸੁਣ ਰਿਹਾ ਸੀ, ਕੀ ਕੁਝ ਅਸੀਂ ਲੈਣਾ, ਲੈ ਕੇ ਆਣਾ, ਕੀ ਪਲਾਨ ਕਰਨਾ, ਪਰ ਸਾਡੇ ਤਾਂ ਅਸਤੀਫੇ ਹੀ ਤੁਹਾਨੇ ਦਵਾਤੇ।
ਮੀਡੀਆ 'ਚ, ਤੇ ਉਸ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਵਿਸ਼ਵਾਸ ਤੋੜਨ ਦੇ ਲਈ ਸਭ ਪਿੱਤਾ ਖੇਡਿਆ ਜਾ ਰਿਹਾ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਨੂਰ ਕਿ ਜਿਹੜੇ ਅੱਜ ਤੋਂ ਪਹਿਲਾਂ ਚੌਦਾਂ ਦੀ ਇਲੈਕਸ਼ਨ ਤੋਂ ਪਹਿਲਾਂ ਮੀਡੀਆ ਜੰਮ ਕੇ ਗੱਲ ਕਰਦਾ ਸੀਗਾ, ਵੱਡੇ ਵੱਡੇ ਮੁੱਦੇ ਚੁੱਕਦਾ ਸੀਗਾ, ਜੇਕਰ ਕਿਸੇ ਲੜਕੀ ਨਾਲ ਰੇਪ ਤੱਕ ਹੋ ਜਾਂਦਾ ਸੀਗਾ ਉਸ ਨੂੰ ਲੈ ਕੇ ਕੈਂਡਲ ਮਾਰਚ ਜਿਹੜਾ ਕੱਢਿਆ ਜਾਂਦਾ ਸੀ, ਉਹ ਕੱਲੀ ਕੱਲੀ ਚੀਜ਼ ਲੋਕਾਂ ਤੱਕ ਪਹੁੰਚਾਈ ਜਾਂਦੀ ਸੀ।
ਹਾਂ। ਹੂੰ ਹੂੰ
ਪਰ ਅੱਜ ਕੀ ਹੋ ਰਿਹਾ, ਪਰਦਾ ਪਾ ਕੇ ਹੋਰ ਤਰੀਕੇ ਨਾਲ ਲੋਕਾਂ ਅੱਗੇ ਪਰੋਸਿਆ ਜਾ ਰਿਹਾ ਸਾਰੀ ਜਾਣਕਾਰੀ ਨੂੰ, ਜੋ ਇੱਕ ਲੋਕਤੰਤਰ ਲਈ ਵੱਡਾ ਖਤਰਾ ਬਣ ਰਿਹਾ।
ਹੂੰ
ਜਦੋਂ ਤੁਸੀਂ ਹੁਣ ਅੰਦਾਜ਼ਾ ਲਗਾਓ ਕਿ ਜਦੋਂ ਇੱਕ ਸਹੀ ਚੱਲ ਰਹੀ ਸਰਕਾਰ ਨੂੰ ਡੇਗਣ ਦੇ ਲਈ ਐਡੇ ਵੱਡੇ ਪੱਤੇ ਖੇਡੇ ਜਾ ਸਕਦੇ ਆ, ਤਾਂ ਆਮ ਲੋਕ ਆਮ ਚੋਣਾਂ ਨੂੰ ਜਿੱਤਣ ਦੇ ਲਈ ਕੀ ਕੁਝ ਨਹੀਂ ਹੋਏਗਾ ਜੀ।
ਇਹ ਗੱਲ ਨੇ ਬੜਾ ਸੋਚਣ ਤੇ ਮਜਬੂਰ ਕਰਤਾ ਜਦੋਂ ਪ੍ਰਿਯੰਕਾ ਗਾਂਧੀ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਉਹਨਾਂ ਨੇ ਕਿਹਾ ਕਿ ਮਤਲਬ ਮੈਂਬਰ ਇੰਨੇ ਸੀਗੇ, ਮਤਲਬ ਉਹ ਪੱਚੀ ਤਕਰੀਬਨ ਉਹਨਾਂ ਦੇ ਸੀਗੇ, ਤਾਂ ਉਸ ਤੋਂ ਇਲਾਵਾ ਇਹਨਾਂ ਦੇ ਹਾਂ ਤਕਰੀਬਨ ਚਾਲੀ ਵਾਂਗ ਇਹ ਚੀਜ਼ਾਂ ਹੋਈ, ਚੌਂਤੀ ਚੌਂਤੀ ਹੋਏ ਸੀਗੇ।
ਹੂੰ ਹੂੰ ਨੌ ਇਹਨਾਂ ਦੇ ਹੋ ਗਏ, ਚੌਵੀ ਚੌਂਤੀ ਹੋ ਗਏ, ਚੌਂਤੀ ਚੌਂਤੀ। ਸਭ ਤੋਂ ਅਹਿਮ ਗੱਲ ਇਹ ਨੂਰ, ਬਹੁਤ ਵਧੀਆ ਤੁਸੀਂ ਸਵਾਲ ਕਰ ਲਿਆ ਇਹਦੇ ਦਰਮਿਆਨ, ਇਹ ਪਹਿਲੀ ਵਾਰ ਦੇਖਿਆ ਗਿਆ ਕਿ ਟੌਸ ਪਾ ਕੇ ਕਿਤੇ ਕੋਈ ਜਿਹੜਾ ਲੀਡਰ ਜਿਤਾਇਆ ਗਿਆ ਹੋਵੇ।
ਹਾਂ। ਹੂੰ
ਤਾਂ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਉੱਥੇ ਜਿਹੜੀ ਵਿਰੋਧੀ ਪਾਰਟੀ ਕਾਂਗਰਸ ਪਾਰਟੀ ਆ, ਉਹ ਵੀ ਬੈਕਫੁੱਟ ਤੇ ਗਈ ਆ, ਉਸ ਨੂੰ ਵੀ ਵਿਰੋਧ ਕਰਨਾ ਚਾਹੀਦਾ ਸੀ ਕਿ ਟੌਸ ਵਾਲੀ ਕੀ ਗੱਲ ਆ ਇਸ 'ਚ, ਤੁਸੀਂ ਅੱਜ ਨਹੀਂ ਜੇ ਹੋ ਸਕਦੀ ਚੋਣ ਅੱਗੇ ਰੱਖ ਲਓ।
ਹਾਂ। ਹੂੰ
ਚੋਣ ਕਮਿਸ਼ਨ ਨੂੰ ਅਪੀਲ ਵੀ ਕਰ ਸਕਦੇ ਸੀ ਕਿ ਅੱਜ ਸਾਡੇ ਵਿਧਾਇਕ ਜਿਹੜੇ ਆ ਉਹ ਨਹੀਂ ਪਹੁੰਚੇ, ਜਾਂ ਇਲੈਕਸ਼ਨ ਦਾ ਜਿਹੜਾ ਹੋਰ ਤਰੀਕਾ ਜਿਹੜਾ ਨਤੀਜਿਆਂ ਦਾ ਉਹ ਕੱਢਿਆ ਜਾਵੇ। ਟੌਸ ਕਰਕੇ ਤਾਂ ਉਹ ਕਿਸੇ ਦੇ ਵੀ ਪਾਲੇ 'ਚ ਆ ਸਕਦੇ ਸੀ।
ਦੋ ਗੱਲਾਂ ਜਿਵੇਂ ਆਉਂਦੀਆਂ ਨੇ ਸਾਹਮਣੇ ਵੀ, ਜਿਵੇਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਜੋ ਵਿਧਾਇਕ ਸੀਗੇ ਜਾਂ ਜੋ ਆਜ਼ਾਦ ਉਮੀਦਵਾਰ ਸੀਗੇ, ਸੁੱਖੂ ਦਾ ਇਹ ਬਿਆਨ ਆਉਂਦਾ, ਉਹ ਕਹਿੰਦੇ ਨੇ ਕਿ ਸੀਆਰਪੀਐਫ ਦੀ ਟੀਮਾਂ ਨੇ ਰੋਕ ਲਿਓ ਤਾਂ ਉਹਨਾਂ ਨੂੰ ਤਾਂ ਆਉਣ ਹੀ ਨਹੀਂ ਦਿੱਤਾ।
ਹੂੰ
ਤੇ ਕਿਤੇ ਫਿਰ ਇਹ ਗੱਲਾਂ ਵੀ ਆ ਗਈਆਂ ਕਿ ਖਰੀਦੋ ਫਰੋਖਤ ਵਾਲੀ ਗੱਲ ਹੋ ਗਈ ਕਿ ਉਹਨਾਂ ਨੂੰ ਸ਼ਾਇਦ ਖਰੀਦ ਲਿਆ ਗਿਆ, ਤੇ ਕਹਿੰਦੇ ਬੋਲੀ ਮਤਲਬ ਕੋਈ ਵੀ ਅੰਦਰ ਬੈਠ ਕੇ ਉਹਨਾਂ ਨੇ ਕੋਈ ਵੋਟ, ਕਿਉਂਕਿ ਪਹੁੰਚੇ ਨਹੀਂ ਸੀ, ਤਾਂ ਬੋਲੀ ਦੇ ਆਧਾਰ ਤੇ ਜਸਟ ਇੱਕ ਮਤਲਬ ਜਿਹੜੇ ਮੈਂਬਰ ਇਹਨਾਂ ਨੇ ਚੁਣੇ ਗਏ ਨੇ, ਤੇ ਫਿਰ ਉਹ ਕਿੱਦਾਂ ਮੰਨ ਲਿਆ ਜਾਵੇ?
ਹੂੰ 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 ਉਹੀ ਗੱਲ ਆ ਗਈ ਨਾ ਵੀ ਜਿਵੇਂ ਉਹਨਾਂ ਨੇ ਕਹਿਤਾ ਵੀ ਸਾਨੂੰ ਕ੍ਰਾਸ VOTING ਕਰ ਗਏ ਉਹ, ਉੱਥੇ ਉਹ ਉਹਨਾਂ ਨੇ ਆਪਣਾ ਚੌਂਤੀ ਦਾ ਬਹੁਮਤ ਦਿਖਾਤਾ, ਹਾਲਾਂਕਿ ਬਹੁਮਤ ਹਾਲੇ ਵੀ ਕਾਂਗਰਸ ਪਾਰਟੀ ਕੋਲ ਸੀ ਚੌਂਤੀ ਦਾ, ਤਾਂ ਚੌਂਤੀ ਚੌਂਤੀ ਦਾ ਪਾਲਾ ਜਿਹੜਾ ਉਸ ਵਿੱਚ ਉਸ ਕਸਮਾਂ ਕਸ ਵਿੱਚ ਜਿਹੜੀ ਆ ਰਾਜ ਸਭਾ ਦੀ ਸੀਟ ਕਾਂਗਰਸ ਪਾਰਟੀ ਨੇ ਆਪਣੇ ਹੱਥੋਂ ਗਵਾਈ ਤੇ ਬੀਜੇਪੀ ਨੇ ਉੱਥੇ ਆਪਣਾ ਵੱਡੀ ਜਿੱਤ ਦਰਜ ਕਰ ਲਈ ਆ।
ਹੂੰ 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 ਹੂੰ
ਤਾਂ ਸਭ ਤੋਂ ਅਹਿਮ ਗੱਲਾਂ ਇਹ ਨੇ ਕਿ ਜੇਕਰ ਐਡੇ ਵੱਡੇ ਪੱਧਰ ਤੇ ਇੱਕ ਰਾਜ ਸਭਾ ਮੈਂਬਰ ਦੀ ਚੋਣ ਤੇ ਟੌਸ ਕਰਕੇ ਹੀ ਚੋਣ ਜਿੱਤੀ ਜਿੱਤਣੀ ਜ਼ਰੂਰੀ ਹੋ ਗਈ, ਤਾਂ ਅਗਲੀਆਂ ਚੋਣਾਂ ਦਾ ਕੀ ਹਾਲ ਹੋਏਗਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਬਹੁਤ ਵੱਡੇ ਲੈਵਲ ਦੀਆਂ ਚੋਣਾਂ ਨੇ, ਵਿਧਾਨ ਸਭਾ ਦੀਆਂ ਪਿੱਛੇ ਆ ਕੇ ਹਟੀਆਂ ਨੇ, ਤਾਂ ਹੁਣ ਐਮਪੀ ਦੀਆਂ ਪੂਰਾ ਜ਼ੋਰ ਲੱਗਿਆ ਪਿਆ, ਵੇਖ ਸਕਦੇ ਆ ਵੀ ਕਿੱਦਾਂ ਹੈਗਾ ਨਾ।
ਹੂੰ
ਤਾਂ ਸੋਚਣ ਵਾਲੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਤਾਂ ਸਾਡੇ ਲੋਕ ਸਮਝਦਾਰ ਨੇ, ਪੜ੍ਹੇ ਲਿਖੇ ਹਾਂ ਅਸੀਂ ਸਾਰੇ, ਦੇਖਦੇ ਹਾਂ, ਤਾਂ ਮੈਨੂੰ ਲੱਗਦਾ ਕਿ ਥੋੜਾ ਸੋਚ ਸਮਝ ਕੇ ਚੱਲਣਾ ਚਾਹੀਦਾ ਐਵੇਂ ਕਿਸੇ ਦੇ।
ਜੇ ਆਪਾਂ ਸਿਆਸੀ ਤੌਰ ਤੇ ਇਤਿਹਾਸ ਦੀ ਗੱਲ ਕਰਾਂਗੇ ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਮੁੱਖ ਜੱਜ ਨੇ, ਚੀਫ ਜਸਟਿਸ ਨੇ ਡੀ ਵਾਈ ਚੰਦਰਚੂੜ, ਉਹ ਸੁਨਹਿਰੀ ਅੱਖਰਾਂ 'ਚ ਉਹਨਾਂ ਦਾ ਨਾਮ ਲਿਖਿਆ ਜਾਏਗਾ ਕਿ ਉਹ ਇੱਕ ਆਗੂ ਸਨ, ਦੇਸ਼ ਦੇ ਜੱਜ ਸਨ, ਜਿਨ੍ਹਾਂ ਨੇ ਪੂਰੀ ਰਾਜਨੀਤੀ ਨੂੰ ਬਚਾਇਆ ਸੀ, ਕਿਸੇ ਸਮੇਂ ਲੋਕਾਂ ਨੂੰ ਸ਼ੀਸ਼ਾ ਦਿਖਾਇਆ ਸੀ ਕਿ ਜਿਹੜੇ ਆ ਤੁਸੀਂ ਵੱਡੇ ਵੱਡੇ ਭਾਸ਼ਣ ਸੁਣ ਰਹੇ ਹੋ, ਵੱਡੇ ਵੱਡੇ ਜਿਹੜੇ ਕਹਿ ਰਹੇ ਆ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ, ਵਿਕਾਸ ਜਿਹੜਾ ਕਾਰਜ ਕਰ ਰਹੇ ਆ, ਉਹਨਾਂ ਤੇ ਕਿਤੇ ਨਾ ਕਿਤੇ ਡੀ ਵਾਈ ਚੰਦਰਚੂੜ ਆ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਉਹ ਭਾਰੂ ਜ਼ਰੂਰ ਪੈ ਰਹੇ ਨੇ।
ਹਾਂ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਉਹ ਨਾਲ ਦੀ ਨਾਲ ਜਿਹੜੀਆਂ ਚਾਲਾਂ ਖੇਡੀਆਂ ਜਾ ਰਹੀਆਂ ਨੇ ਸਿਆਸਤ ਨੂੰ ਖੰਡਾਉਣ ਦੇ ਲਈ, ਲੋਕਤੰਤਰ ਨੂੰ ਹਥਿਆਉਣ ਦੇ ਲਈ, ਉਹ ਤੇ ਉਸ ਤੋਂ ਪਰਦਾ ਨਾਲ ਦੀ ਨਾਲ ਚੁੱਕ ਦਿੰਦੇ ਨੇ। ਜੇ ਖਾਸ ਕਰਕੇ ਹੁਣ ਇੱਥੇ ਜਿਹੜੀ ਆ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਬਿਲਕੁਲ ਬੈਕਫੁੱਟ ਤੇ ਨਜ਼ਰ ਆ ਰਹੀ ਹੈ ਕਿ ਜੇਕਰ ਕਾਂਗਰਸ ਪਾਰਟੀ ਇਹਨਾਂ ਛੇ ਵਿਧਾਇਕਾਂ ਦੀ ਐਮਐਲਏ ਦੀ ਮੈਂਬਰਸ਼ਿਪ ਖਾਰਜ ਕਰ ਦਿੰਦੀ ਆ, ਹੁਣ ਤਾਂ ਹਾਲਾਂਕਿ ਸਰਕਾਰ ਬਚ ਗਈ ਕਿਉਂਕਿ ਬਜਟ ਸੈਸ਼ਨ ਸੀਗਾ, ਉਹ ਚੱਕ ਲਿਆ ਉਹਨਾਂ ਨੇ, ਸੈਸ਼ਨ ਸਥਗਿਤ ਕਰਤਾ ਮਿੱਥੇ ਸਮੇਂ ਲਈ, ਤਾਂ ਹੁਣ ਉੱਥੇ ਦਾ ਕੋਈ ਮਤਾ ਪੇਸ਼ ਨਹੀਂ ਕਰ ਸਕਦੇ।
ਬਿਲਕੁਲ। ਹੂੰ ਹਾਂ, ਮੁਲਤਵੀ ਕਰ ਦਿੱਤਾ ਗਿਆ ਜੀ। ਹੂੰ
ਤਾਂ ਅਜਿਹੇ ਵਿੱਚ ਜੇਕਰ ਰਾਜਪਾਲ ਕਿਸੇ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰੇਗਾ ਤਾਂ ਉਹ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਜਿਹੜਾ ਸਰਕਾਰ, ਸੁੱਖੂ ਸਰਕਾਰ ਨੂੰ ਵੀ ਖੜਕਾਉਣਾ ਪੈ ਸਕਦਾ, ਜਿਵੇਂ ਪੰਜਾਬ ਸਰਕਾਰ ਨੇ ਖੜਕਾਇਆ ਸੀ।
ਹੂੰ ਬਿਲਕੁਲ।
ਤਾਂ ਅਜਿਹੇ ਵਿੱਚ ਸੁਪਰੀਮ ਕੋਰਟ ਅੱਜ ਦੀ ਸਮੇਂ ਵਿੱਚ ਜਿਹੜੀ ਹੈ ਅਹਿਮ ਕੜੀ ਹੈ ਜਿਹੜੀ ਉਹ ਲੋਕਾਂ ਲਈ ਬਣੀ ਹੈ, ਵੱਡਾ ਚਿਹਰਾ ਇੱਕ ਕਹਿ ਸਕਦੇ ਹਾਂ ਕਿ ਬਚਾਉਣ ਦੇ ਲਈ, ਸਿਆਸਤ ਨੂੰ ਬਚਾਉਣ ਦੇ ਲਈ, ਜਿਹੜੀ ਲੋਕਾਂ ਦੀ ਸਿਆਸਤ ਆ, ਲੀਡਰਾਂ ਦੀ ਸਿਆਸਤ ਦੀ ਗੱਲ ਨਹੀਂ ਕਰ ਰਹੇ ਅਸੀਂ, ਲੋਕਾਂ ਦੀ ਸਿਆਸਤ ਦੀ ਗੱਲ ਕਰ ਰਹੇ ਹਾਂ ਕਿ ਲੋਕ ਜਿਹੜਾ ਆਪਣਾ ਪਾਲਾ ਬਚਾਉਣ ਦੇ ਲਈ ਕੋਰਟ ਤੱਕ ਦਾ ਜਿਹੜਾ ਹਾਂ ਜਿਹੜਾ ਰਾਹ ਅਪਣਾਉਂਦੇ ਆ, ਤਾਂ ਉਹ ਕੋਰਟ ਹੁਣ ਸੁਪਰੀਮ ਕੋਰਟ ਕਿਤੇ ਨਾ ਕਿਤੇ ਅਹਿਮ ਰੋਲ ਅਦਾ ਕਰ ਰਿਹਾ ਜੀ।
ਹੂੰ ਹਾਂ ਜੀ ਬਿਲਕੁਲ।